ਜੇ ਕਿਸੇ ਦੇ ਘਰ ਬੱਚਾ ਨਾ ਹੋਵੇ ਉਹਨੂੰ ਕਹਿੰਦੇ ਔਤ। ਜੇ ਕਿਸੇ ਦੇ ਘਰ ਔਲਾਦ ਹੋ ਜਾਵੇ ਉਹਨੂੰ ਕਹਿੰਦੇ ਆ ਸੌਤ। ਤੇ ਸਾਧ ਸੰਗਤ ਜੀ, ਵਾਹਿਗੁਰੂ ਦੇ ਪਰਮਾਤਮਾ ਦੇ ਘਰ ਉਹਦੇ ਪੁੱਤਰ ਜੰਮੇ ਹਨ। ਪਰਮਾਤਮਾ ਦੇ ਪੁੱਤਰ ਕਿਹੜੇ ਹਨ, ਕੌਣ ਹਨ? ਵੈਸੇ ਤਾਂ ਜਿੰਨੀ 84 ਲੱਖ ਜੂਨਾਂ ਵਿੱਚ ਸ੍ਰਿਸ਼ਟੀ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ, ਮੱਛਰ ਤੋਂ ਲੈ ਕੇ ਗਰੜ ਤੱਕ, ਇਹ ਸਾਰੀਆਂ 84 ਲੱਖ ਜੂਨਾਂ ਵਿੱਚ ਜਿੰਨਾ ਵੀ ਜੀਵ ਜੰਤੂ ਹੈ, ਸਭ ਅਕਾਲ ਪੁਰਖ ਵਾਹਿਗੁਰੂ ਜੀ ਦੇ ਧੀਆਂ ਪੁੱਤਰ ਹਨ। ਸਾਰਿਆਂ ਦਾ ਪਿਤਾ ਉਹ ਵਾਹਿਗੁਰੂ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਸਾਰਿਆਂ ਦਾ ਹੀ ਪਿਤਾ ਹੈ, ਪਰ ਸਾਰੇ ਪੁੱਤਰ ਸਾਰੀਆਂ ਧੀਆਂ ਕਈ ਵਾਰੀ ਪਿਤਾ ਨੂੰ ਖੁਸ਼ ਨਹੀਂ ਕਰ ਸਕਦੀਆਂ। ਪਿਤਾ ਨੂੰ ਕੌਣ ਖੁਸ਼ ਕਰਦਾ ਹੈ? ਜਿਹੜਾ ਬੱਚਾ ਪਿਤਾ ਦਾ ਕਹਿਣਾ ਮੰਨੇ, ਆਖਾ ਮੰਨੇ। ਜਿਸ ਨੇ ਆਪਣੇ ਪਿਤਾ ਦੀ ਜਾਇਦਾਦ ਨੂੰ ਵਧਾਇਆ ਹੋਵੇ, ਆਪਣੇ ਪਿਓ ਦੀ ਪ੍ਰਾਪਰਟੀ ਨੂੰ ਚਾਰ ਚੰਨ ਲਾਏ ਹੋਣ, ਉਹਨੂੰ ਕਹਿੰਦੇ ਬੜਾ ਸੁਪੁੱਤਰ ਹੈ, ਬੜਾ ਆਗਿਆਕਾਰੀ ਹੈ। ਦਸਵੇਂ ਪਾਤਸ਼ਾਹ ਕਲਗੀਧਰ ਜੀ ਨੇ ਜਫਰਨਾਮਾ ਸਾਹਿਬ ਦੇ ਵਿੱਚ ਇੱਕ ਹਕਾਇਤ ਲਿਖੀ ਹੈ, katha ਲਿਖੀ ਹੈ, ਔਰੰਗਜ਼ੇਬ ਨੂੰ ਸੁਣਾਈ ਹੈ। ਗੁਰੂ ਮਹਾਰਾਜ ਕਹਿੰਦੇ ਆ ਵੀ ਇੱਕ ਰਾਜਾ ਸੀ ਮਾਨਧਾਤਾ ਰਾਜਾ, ਸਤਯੁਗ ਦੇ ਸਮੇਂ 'ਚ ਹੋਇਆ ਉਹ। ਚੱਕਰਵਰਤੀ ਰਾਜਾ ਸੀ, ਸਭ ਧਰਤੀ ਤੇ ਉਹਦਾ ਰਾਜ ਸੀ, ਸਭ ਸ੍ਰਿਸ਼ਟੀ ਦਾ ਬਾਦਸ਼ਾਹ ਸੀ ਉਹ। ਲੱਖਾਂ ਸਾਲ ਪਹਿਲਾਂ ਹੋ ਚੁੱਕਾ ਹੈ। ਉਸ ਮਾਨਧਾਤੇ ਰਾਜੇ ਦੇ ਚਾਰ ਪੁੱਤਰ ਸੀਗੇ। ਚਾਰਾਂ ਪੁੱਤਰਾਂ ਨੂੰ ਸੱਦ ਕੇ ਮਾਨਧਾਤਾ ਰਾਜਾ ਨੇ ਵੱਡੇ ਪੁੱਤਰ ਨੂੰ 10 ਲੱਖ ਸੋਨੇ ਦੀਆਂ ਮੋਹਰਾਂ ਦਿੱਤੀਆਂ, 10,000 ਹਾਥੀ ਦਿੱਤੇ ਤੇ ਕਿਹਾ ਜਾ ਆਪ ਕਮਾ ਖਾ ਮੌਜਾਂ ਕਰ। ਦੂਸਰੇ ਪੁੱਤਰ ਨੂੰ ਵੀ 10 ਲੱਖ ਸੋਨੇ ਦੀਆਂ ਮੋਹਰਾਂ ਤੇ 10,000 ਊਠ ਦਿੱਤੇ, ਉਹਨੂੰ ਵੀ ਕਿਹਾ ਵੀ ਜਾ ਤੂੰ ਮੌਜ ਨਾਲ ਵਿਚਰ। ਤੀਸਰੇ ਪੁੱਤਰ ਨੂੰ 10 ਲੱਖ ਮੋਹਰਾਂ ਤੇ 10,000 ਘੋੜੇ ਦਿੱਤੇ, ਉਹਨੂੰ ਵੀ ਕਿਹਾ ਜਾ ਤੂੰ ਆਰਾਮ ਨਾਲ ਖਾ ਪੀ ਮੌਜਾਂ ਕਰ। ਸਭ ਤੋਂ ਛੋਟਾ ਪੁੱਤਰ ਸੀ ਜਿਹੜਾ, ਉਸ ਛੋਟੇ ਪੁੱਤਰ ਨੂੰ ਇੱਕ ਮੂੰਗੀ ਦਾ ਦਾਣਾ, ਆ ਜਿਹੜੀ ਮੂੰਗੀ ਦੀ ਦਾਲ ਹੁੰਦੀ, ਮੂੰਗੀ ਦੀ ਦਾਲ ਦਾ ਇੱਕ ਦਾਣਾ ਤੇ ਛੋਲਿਆਂ ਦੀ ਦਾਲ ਦਾ ਅੱਧਾ ਦਾਣਾ ਦਿੱਤਾ। ਹੁਣ ਤਿੰਨਾਂ ਨੂੰ ਤਾਂ ਦਿੱਤੇ ਲੱਖਾਂ ਕਰੋੜਾਂ ਸੋਨੇ ਦੀਆਂ ਮੋਹਰਾਂ, ਹਾਥੀ, ਘੋੜੇ, ਊਠ, ਤੇ ਸਭ ਤੋਂ ਛੋਟੇ ਨੂੰ ਕੀ ਦਿੱਤਾ? ਉਹਨੂੰ ਦਿੱਤਾ ਮੂੰਗੀ ਦਾ ਦਾਣਾ ਤੇ ਅੱਧਾ ਚਣਿਆਂ ਦਾ ਦਾਣਾ, ਤੇ ਆਖਿਆ ਜਾ ਮੌਜਾਂ ਕਰ। ਕੋਈ ਪੈਸਾ ਨਹੀਂ ਦਿੱਤਾ, ਕੋਈ ਹਾਥੀ ਘੋੜਾ ਨਹੀਂ ਦਿੱਤਾ, ਕੋਈ ਊਠ ਨਹੀਂ ਦਿੱਤਾ, ਕੋਈ ਉਹਨੂੰ ਮੋਹਰਾਂ ਨਹੀਂ ਦਿੱਤੀਆਂ। ਜਾ ਪੁੱਤਰ ਹੁਣ ਤੂੰ ਕਮਾ ਖਾ, ਮੌਜਾਂ ਕਰ। 20 ਸਾਲ ਉਹਨਾਂ ਦਿਨਾਂ ਵਿੱਚ ਸਤਯੁਗ 'ਚ ਉਮਰਾਂ ਬੜੀਆਂ ਹੁੰਦੀਆਂ ਸੀ। ਭਾਈ ਸਾਹਿਬ ਗੁਰਦਾਸ ਜੀ ਲਿਖਦੇ ਲੱਖ ਵਰਿਆਂ ਦੀ ਆਰਜਾ। ਸਤਯੁਗ ਦੇ ਸਮੇਂ 'ਚ ਬੰਦੇ ਦੀ ਉਮਰ ਲੱਖਾਂ ਸਾਲ, ਤੇ 20-25 ਸਾਲ 30 ਸਾਲ ਬਾਅਦ ਕਦੀ ਮਾਨਧਾਤਾ ਨੇ ਆਪਣੇ ਚਾਰਾਂ ਪੁੱਤਰਾਂ ਨੂੰ ਯਾਦ ਕੀਤਾ, ਸੱਦ ਲਿਆ ਦਰਬਾਰ 'ਚ ਤੇ ਪੁੱਛਿਆ ਵੱਡੇ ਪੁੱਤਰ ਨੂੰ ਵੀ ਬੇਟਾ ਮੈਂ ਤੈਨੂੰ 10 ਲੱਖ ਮੋਹਰਾਂ ਦਿੱਤੀਆਂ ਸੀ ਸੋਨੇ ਦੀਆਂ ਤੇ 10,000 ਹਾਥੀ ਦਿੱਤਾ ਸੀ, ਉਹਦਾ ਕੀ ਬਣਿਆ? ਉਹ ਕਹਿਣ ਲੱਗਾ ਪਿਤਾ ਜੀ 10 ਲੱਖ ਮੋਹਰਾਂ ਕੁਝ ਮੈਂ ਖਾ ਲਈਆਂ, ਕੁਝ ਮੈਂ ਦਾਨ ਕਰਤੀਆਂ, ਕੁਝ ਮੇਰੇ ਕੋਲੋਂ ਜੂਆ ਖੇਡਿਆ ਗਿਆ, ਕੁਝ ਮੈਂ ਹੋਰ ਮੌਜਾਂ ਮਸਤੀਆਂ 'ਚ ਪੈਸਾ ਖਰਾਬ ਕਰ ਲਿਆ, ਖਤਮ ਹੋ ਗਿਆ। ਜਿਹੜੇ ਤੁਸੀਂ ਹਾਥੀ ਦਿੱਤੇ ਸੀ ਉਹ ਕੁਝ ਜੰਗ ਵਿੱਚ ਲੜਾਈ 'ਚ ਮਾਰੇ ਗਏ, ਕੁਝ ਮੈਂ ਵੇਚ ਦਿੱਤੇ, ਕੁਝ ਭੁੱਖ ਨਾਲ ਮਰ ਗਏ। ਠੀਕ ਹੈ। ਦੂਜੇ ਨੂੰ ਪੁੱਛਿਆ ਤੈਨੂੰ 10,000 ਊਂਠ ਤੇ 10 ਲੱਖ ਮੋਹਰਾਂ ਦਿੱਤੀਆਂ ਸੀ, ਉਹਦਾ ਕੀ ਬਣਿਆ? ਉਹਨੇ ਵੀ ਉਹੋ ਜਿਹਾ ਹੀ ਜਵਾਬ ਦਿੱਤਾ, ਕੁਝ ਖਰਚ ਹੋ ਗਏ, ਕੁਝ ਵਿਕ ਗਏ, ਕੁਝ ਮਰ ਗਏ, ਇਸ ਤਰ੍ਹਾਂ ਸਭ ਖਤਮ। ਤੀਸਰੇ ਨੇ ਵੀ ਇਹੀ ਜਵਾਬ ਦਿੱਤਾ ਵੀ 10,000 ਘੋੜਾ ਤੇ 10 ਲੱਖ ਮੋਹਰਾਂ ਮੈਂ ਇਦਾਂ ਹੀ ਖਤਮ ਕਰਤੀਆਂ, ਵਰਤ ਲਈਆਂ। ਚੌਥੇ ਨੂੰ ਪੁੱਛਿਆ ਵੀ ਪੁੱਤਰ ਤੈਨੂੰ ਇੱਕ ਮੂੰਗੀ ਦਾ ਦਾਣਾ ਦਿੱਤਾ ਸੀ ਤੇ ਅੱਧਾ ਦਾਣਾ ਤੈਨੂੰ ਚਣਿਆਂ ਦਾ ਦਿੱਤਾ ਸੀ, ਉਹਦਾ ਕੀ ਬਣਿਆ? ਉਹ ਕਹਿਣ ਲੱਗਾ ਪਿਤਾ ਜੀ ਜਿਹੜਾ ਤੁਸੀਂ ਮੈਨੂੰ ਚਣਿਆਂ ਦਾ ਦਾਣਾ ਦਿੱਤਾ ਸੀ ਨਾ, ਅੱਧਾ ਸੀ ਉਹ ਮੈਂ ਇੱਕ ਬਾਣੀਏ ਕੋਲ ਜਾ ਕੇ ਉਹਦੇ ਨਾਲ ਡੀਲ ਕਰ ਲਈ, ਸੌਦਾ ਕਰ ਲਿਆ। ਦੁਕਾਨਦਾਰ ਨੂੰ ਮੈਂ ਕਿਹਾ ਵੀ ਤੂੰ ਮੇਰੇ ਤੋਂ ਅੱਧਾ ਦਾਣਾ ਲੈ ਲੈ ਤੇ ਇੱਕ ਦਾਣਾ ਮੈਨੂੰ ਦੇ ਦੇ ਚਣਿਆਂ ਦਾ, ਇਹ ਅੱਧੇ ਦੇ ਬਦਲੇ 6 ਮਹੀਨਿਆਂ ਬਾਅਦ ਮੈਂ ਤੈਨੂੰ ਹੋਰ ਦਾਣੇ ਦਿਆਂਗਾ ਸਣੇ ਵਿਆਜ ਦੇ।
ਉਹਨੇ ਅੱਧਾ ਦਾਣਾ ਰੱਖ ਲਿਆ ਤੇ ਇੱਕ ਦਾਣਾ ਮੈਨੂੰ ਸਾਬਤਾ ਦੇ ਤਾ। ਮੂੰਗੀ ਦਾ ਪਹਿਲਾਂ ਹੀ ਸਾਬਤ ਸੀ, ਉਹ ਮੈਂ ਮੂੰਗੀ ਦਾ ਦਾਣਾ ਵੀ ਬੀਜ ਦਿੱਤਾ ਤੇ ਚਣਿਆਂ ਦਾ ਵੀ ਬੀਜ ਦਿੱਤਾ। ਉਹਦੀ ਜਿਹੜੀ ਫਸਲ ਹੋਈ ਮੂੰਗੀ ਦੀ ਤੇ ਚਣਿਆਂ ਦੀ, ਉਹਨੂੰ ਮੈਂ ਵੇਚ ਕੇ ਵਪਾਰ ਸ਼ੁਰੂ ਕੀਤਾ। ਮੇਰਾ ਵਪਾਰ ਇੰਨਾ ਵੱਧਦਾ ਗਿਆ, ਇੰਨਾ ਵੱਧਦਾ ਗਿਆ ਕਿ ਮੈਂ ਉਹਦੇ ਨਾਲ 10,000 ਹਾਥੀ ਖਰੀਦਿਆ, 10,000 ਮੈਂ ਊਂਠ ਖਰੀਦਿਆ, 10,000 ਮੈਂ ਘੋੜਾ ਖਰੀਦਿਆ ਤੇ ਕਈ ਲੱਖਾਂ ਕਰੋੜਾਂ ਮੋਹਰਾਂ ਮੇਰੇ ਕੋਲ ਜਮ੍ਹਾਂ ਨੇ। ਫਿਰ ਮੈਂ ਉਹਦੇ ਨਾਲ ਦੋ ਸ਼ਹਿਰ ਵਸਾਏ। ਜਿਹੜਾ ਤੇ ਮੂੰਗੀ ਦੇ ਦਾਣੇ ਤੋਂ ਸ਼ਹਿਰ ਬਣਿਆ, ਉਹਦਾ ਨਾਮ ਮੈਂ ਰੱਖਿਆ ਮੂੰਗੀ ਪਟਨਮ। ਹੁਣ ਵੀ ਹੈ ਉਹ ਸਾਊਥ ਇੰਡੀਆ ਵਿੱਚ ਮੂੰਗੀ ਪਟਨਮ ਸ਼ਹਿਰ ਹੈ। ਜਿਹੜਾ ਛੋਲਿਆਂ ਦੀ ਦਾਲ ਦਾ ਅੱਧਾ ਦਾਣਾ ਦੇ ਕੇ ਤੇ ਮੈਂ ਉਹ ਦਾਣਾ ਪੂਰਾ ਲਿਆ ਸੀ ਤੇ ਉਹਦੇ ਨਾਲ ਮੈਂ ਚਣਿਆਂ ਦੀ ਖੇਤੀ ਕੀਤੀ ਸੀ, ਉਹਦੇ ਤੋਂ ਮੈਂ ਜਿਹੜਾ ਸ਼ਹਿਰ ਵਸਾਇਆ ਉਹਦਾ ਨਾਮ ਮੈਂ ਦਿੱਲੀ ਰੱਖਿਆ। ਇਹ katha ਸਾਹਿਬੇ ਕਮਾਲ ਜੀ ਨੇ, ਕਲਗੀਧਰ ਪਾਤਸ਼ਾਹ ਜੀ ਨੇ ਔਰੰਗਜ਼ੇਬ ਨੂੰ ਜਫਰਨਾਮੇ 'ਚ ਲਿਖ ਕੇ ਭੇਜੀ ਹੈ। ਕਿਉਂ ਭੇਜੀ ਹੈ? ਕਿ ਔਰੰਗਜ਼ੇਬ ਇੱਕ ਉਹ ਬੰਦਾ ਸੀ ਜਿਹਨੇ ਚਣਿਆਂ ਦੇ ਦਾਣੇ ਤੋਂ, ਅੱਧੇ ਦਾਲ ਦੇ ਦਾਣੇ ਤੋਂ ਐਡਾ ਸ਼ਹਿਰ ਬਣਾਤਾ। ਇੱਕ ਤੂੰ ਨਲਾਇਕ ਐ ਵੀ ਜਿਹੜਾ ਇਸ ਦਿੱਲੀ ਨੂੰ ਬਰਬਾਦ ਕਰ ਰਿਹਾ, ਇਸ ਦਿੱਲੀ ਵਿੱਚ ਤੂੰ ਜ਼ੁਲਮ ਕਰ ਰਿਹਾ। ਉਹਨੂੰ ਮਹਾਰਾਜ ਨੇ ਵਿਅੰਗਾਤਮਕ ਤੌਰ ਤੇ ਝੰਜੋੜਿਆ ਨਾ, ਉਹਦੀ ਰੂਹ ਨੂੰ, ਉਹਦੇ ਅੰਦਰ ਤੱਕ ਮਹਾਰਾਜ ਸ਼ਬਦ ਪਹੁੰਚਾਇਆ ਦਸਵੇਂ ਪਾਤਸ਼ਾਹ। ਸਫਲ ਜਨਮ ਹਰ ਜਨ ਕਾ ਉਪਜਾ। ਬੱਚਾ ਉਹੀ ਚੰਗਾ ਹੈ ਜਿਹੜਾ ਆਪਣੇ ਮਾਂ ਪਿਓ ਦੀ ਪ੍ਰਾਪਰਟੀ ਨੂੰ ਮੂੰਗੀ ਦੇ ਦਾਣੇ ਤੋਂ ਵੱਡਾ ਤੋਂ ਵੱਡਾ ਪਸਾਰ ਦਵੇ। ਇਹ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਲਗੀਧਰ ਪਿਤਾ ਜੀ ਸੱਚਖੰਡ ਤੋਂ ਜਿਹੜਾ ਖਜ਼ਾਨਾ ਲੈ ਕੇ ਆਏ ਨਾ, ਸੇਵਾ ਦਾ, ਸਿਮਰਨ ਦਾ, ਬੰਦਗੀ ਦਾ, ਭਗਤੀ ਦਾ, ਜਪ ਤਪ ਦਾ, ਸੂਰਬੀਰਤਾ ਦਾ, ਸ਼ਾਂਤੀ ਦਾ, ਕ੍ਰਾਂਤੀ ਦਾ, ਮੀਰੀ ਦਾ, ਪੀਰੀ ਦਾ, ਦਸਾਂ ਪਾਤਸ਼ਾਹੀਆਂ ਨੇ ਕੋਈ ਚੀਜ਼ ਐਸੀ ਨਹੀਂ ਜਿਹੜੀ ਆਪਣੇ ਸਿੱਖਾਂ ਨੂੰ ਦਿੱਤੀ ਨਹੀਂ। ਆਖੋ ਸਤਨਾਮ ਸ੍ਰੀ।